ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੌਕੇ ਦਾ ਸੀਐਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬੇਨਤੀ ਵੀ ਸਾਡਾ ਪਾਣੀ ਦਾ ਹੱਲ ਹੋ ਜੇ, ਠੀਕ ਹੈ। ਅਸੀਂ ਤਾਂ ਆਪਦੀ ਕੁੜੀ ਤੇ ਮੇਰੀ ਗੁੜੀਆ ਨਾ ਇੰਨੀ ਬਿਮਾਰ ਸੀ ਤਿੰਨ ਸਾਲਾਂ ਤੋਂ ਵੀ, ਮਤਲਬ ਕਿ ਮੈਂ ਪਟ- ਉੱਥੇ ਪਟਿਆਲੇ ਨਾ ਹਸਪੀਟਲ 'ਚ ਇਲਾਜ ਕਰਾਇਆ, ਤਿੰਨ ਸਾਲ ਕਰਜ਼ਾ ਚੱਕ ਕੇ ਫੇਰ ਮਤਲਬ ਕਿ ਉਹਦਾ ਇਲਾਜ ਕਰਾਇਆ। ਉਹਨਾਂ ਸਿਰ ਤੇ ਸਾਡੇ ਵਾਲ ਨਹੀਂ ਹੈਗੇ ਜਿੰਨਾ ਸਿਰ ਤੇ ਸਾਡੇ ਕਰਜ਼ਾ ਹੈਗਾ।
ਕੋਈ ਇੱਧਰ ਸਬਜ਼ੀ ਵਾਲਾ ਨਹੀਂ ਆਉਂਦਾ, ਦੋਧੀ ਉਰੇ ਨਹੀਂ ਆਉਂਦਾ।
ਸਾਡੇ ਮਤਲਬ ਕਿ ਦੋ ਮਹੀਨਿਆਂ ਬਾਅਦ ਬੱਤੀ ਹਜ਼ਾਰ ਦੇ ਟੈਸਟ ਹੁੰਦੇ ਸੀ, ਉਹ ਅਸੀਂ ਕਰਜ਼ਾ ਚੱਕ ਕੇ ਫੇਰ ਅਸੀਂ ਕੁੜੀ ਦਾ ਇਲਾਜ ਕਰਾਉਂਦੇ ਤੇ ਆਹ ਸਿਰਫ ਪਾਣੀ ਕਾਰਨ ਇੰਨਾ ਬੁਰਾ ਹਾਲ ਸੀ। ਹੁਣ ਵੀ ਸਾਡਾ ਬਹੁਤ ਜ਼ਿਆਦਾ ਬੁਰਾ ਹਾਲ ਆ ਬਾਥਰੂਮਾਂ 'ਚ।
ਇੰਨਾ ਨਰਕ ਹੋਇਆ ਪਿਆ। ਆਹ ਦੇਖੋ, ਆਹ ਸਾਡੇ ਜਵਾਕਾਂ ਦੇ ਹਾਲ ਦੇਖੋ। ਆਹ ਕਿੱਥੇ ਆ ਇਹਦੀ ਕੁੜੀਆਂ, ਕਿੱਥੇ ਨੇ?
ਮਾਰਕੀਟ ਕਮੇਟੀ ਧੂਰੀ ਮੁਰਦਾਬਾਦ, ਮਾਰਕੀਟ ਕਮੇਟੀ ਧੂਰੀ ਮੁਰਦਾਬਾਦ, ਮਾਰਕੀਟ ਕਮੇਟੀ ਧੂਰੀ।
ਦੋ ਮਹੀਨਿਆਂ ਬਾਅਦ ਉਹਦੇ ਬੱਤੀ ਹਜ਼ਾਰ ਦੇ ਟੈਸਟ ਹੁੰਦੇ ਸੀ, ਉਹ ਸਾਰਾ ਅਸੀਂ ਕਰਜ਼ਾ ਚੱਕ ਕੇ ਇਲਾਜ ਕਰਾਇਆ। ਉਹਨਾਂ ਸਾਡੇ ਸਿਰ ਤੇ ਵਾਲ ਨਹੀਂ ਹੈਗੇ ਜਿੰਨਾ ਸਾਡੇ ਸਿਰ ਤੇ ਕਰਜ਼ਾ, ਠੀਕ ਹੈ। ਇਸ ਕਰਕੇ ਨਾ ਮੇਰੇ ਘਰ ਵਾਲੀ ਮਤਲਬ ਕਿ ਦੁਕਾਨ ਤੇ ਲੱਗੀ ਸੀ, ਤਾਂ ਅਸੀਂ ਕਰਜ਼ਾ ਫੜ ਫੜ ਕੇ ਇਲਾਜ ਕਰਾਇਆ। ਨਹੀਂ ਜੇ ਦਿਹਾੜੀਦਾਰ ਹੁੰਦਾ ਸੀ ਕਿੱਤਾ ਕੁੜੀ ਨੂੰ ਮਾਰ ਲੈਂਦੇ। ਇੰਨਾ ਸਾਡਾ ਬੁਰਾ ਹਾਲ ਤੇ ਹੈ ਪਾਣੀ ਦੇ ਹਾਲਾਤ ਸਾਡੀ। ਅੱਜ ਤੱਕ ਜਦੋਂ ਤਾਂ ਵੋਟਾਂ ਆਉਂਦੀਆਂ ਨੇ, ਉਦੋਂ ਸਾਡੇ ਸਾਰੇ ਪੈਰੀ ਹੱਥ ਲਾਉਂਦੇ ਨੇ। ਜਦੋਂ ਹਾਂ, ਜਦੋਂ ਵੋਟਾਂ ਵਾਲੇ ਜਦੋਂ ਵੋਟਾਂ ਲੰਘ ਜਾਂਦੀਆਂ, ਸਾਡੀ ਕੋਈ ਜਾਤ ਨਹੀਂ ਪੁੱਛਦਾ ਵੀ ਤੁਸੀਂ ਪਾਣੀ ਉਬਾਲਿਆ ਹੋਇਆ ਪੀਂਦੇ ਹੋ ਕਿ ਬਗੈਰ ਉਬਾਲਿਆ ਹੋਇਆ ਪੀਂਦੇ ਹੋ। ਇੰਨਾ ਬੁਰਾ ਸਾਡਾ ਹਾਲ ਆ।
ਅਗਲਾ ਸੰਘਰਸ਼ ਕੀ ਹੋਏਗਾ ਤੁਹਾਡਾ? ਅਗਰ ਤੁਹਾਡਾ ਹੱਲ ਨਾ ਹੋਇਆ ਤਾਂ ਅਗਲਾ ਅਗਲਾ ਸੰਘਰਸ਼ ਕੀ ਹੋਏਗਾ?
ਬਸ ਅਗਲੀ ਵਾਰ ਤੋਂ ਵੀ ਉਸ ਤੋਂ ਬਾਅਦ ਸਾਡਾ ਸਾਰਿਆਂ ਦਾ ਬਾਈਕਾਟ ਆ। ਸਾਡੀ ਬਸਤੀ 'ਚ ਕੋਈ ਵੋਟਾਂ ਵਾਲਾ ਨਾ ਕੇ ਵੜੇ। ਜਿਹੜਾ ਕੋਈ ਸਾਡਾ ਹੱਲ ਕਰ ਦੂਗਾ, ਉਹਦੇ ਲਈ ਅਸੀਂ ਵੋਟਾਂ ਹਾਜ਼ਰ ਨੇ ਸਾਡੀਆਂ ਵਾਸਤੇ, ਨਹੀਂ ਅਸੀਂ ਕਿਸੇ ਨੂੰ ਵੋਟਾਂ ਨਹੀਂ। ਅਸੀਂ ਲਿਖ ਕੇ ਲਾਵਾਂਗੇ ਲੈਣ ਤੇ ਵੀ, ਧੂਰੇ ਵਾਲੀ ਰੋਡ ਤੇ ਵੀ, ਸਾਡੀ ਬਸਤੀ 'ਚ ਕੋਈ ਵੋਟਾਂ ਲੈਣ ਵਾਸਤੇ ਕੋਈ ਨਾ ਖੜੇ ਆ ਕੇ, ਠੀਕ ਹੈ। ਜਿਹੜਾ ਕੋਈ ਸਾਡਾ ਹੱਲ ਕਰ ਦੂਗਾ, ਉਹਦੇ ਵਾਸਤੇ ਅਸੀਂ ਸਾ- ਜਾਨ ਵੀ ਹਾਜ਼ਰ ਦੇ ਦਾਂਗੇ।
ਕੀ ਕਹੋਗੇ, ਸ਼ਹਿਰ ਦੇ ਵਿੱਚ ਸੀਵਰੇਜ ਦੇ ਪ੍ਰਬੰਧਾਂ ਨੂੰ ਲੈ ਕੇ ਕਾਫੀ ਹੱਦ ਤੱਕ ਜਿਹੜੇ ਹਾਲਤ ਨੇ, ਲੋਕ ਪਰੇਸ਼ਾਨ ਹੋ ਰਹੇ ਨੇ?
ਦੇਖੋ, ਅਸੀਂ ਉਸ ਇਲਾਕੇ ਦੇ ਵਿੱਚ ਖੜ੍ਹੇ ਹਾਂ, ਉਸ ਹਲਕੇ 'ਚ ਖੜ੍ਹੇ ਹਾਂ ਜਿੱਥੇ ਮਾਨਯੋਗ ਮੁੱਖ ਮੰਤਰੀ ਐਮ ਐਲ ਏ ਬਣ ਕੇ ਗਏ ਹੈ ਔਰ ਰਿਕਾਰਡ ਤੋੜ ਵੋਟਾਂ ਨਾਲ ਜਿੱਤ ਕੇ ਗਏ ਹੈ। ਔਰ ਇਹੀ ਲੋਕ ਨੇ ਜਿਹੜੇ ਉਰੇ ਦੇ ਵਸਿੰਦੇ ਆ, ਇਹਨਾਂ ਨੇ ਜਿਤਾ ਕੇ ਭੇਜੇ ਆ। ਤੇ ਉਹ ਇਕੱਲੇ ਆਮ ਆਦਮੀ ਪਾਰਟੀ ਦੇ ਨਹੀਂ ਹੈਗੇ, ਉਹ ਤਮਾਮ ਸਾਰੀਆਂ ਪਾਰਟੀਆਂ ਦੇ। ਔਰ ਸ਼ਹਿਰ ਦੇ ਵਿੱਚ ਪਿਛਲੇ ਦਿਨਾਂ ਵਿੱਚ ਤੁਸੀਂ ਦੇਖਿਆ ਹੈ, ਸਾਰੇ ਵਾਰਡਾਂ ਵਿੱਚ ਵਾਟਰ ਸਪਲਾਈ ਦੀ ਪ੍ਰੋਬਲਮ, ਸੀਵਰੇਜ ਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਇਹ ਜਿਹੜੀਆਂ ਸਾਰੀਆਂ ਦਿੱਕਤਾਂ ਨੇ, ਇਹ ਮਾਨਯੋਗ ਮੁੱਖ ਮੰਤਰੀ ਦੇ ਦਫ਼ਤਰ ਤੱਕ, ਉਰੇ ਦੇ ਪ੍ਰਸ਼ਾਸਨ, ਚਾਹੇ ਉਹ ਕਮੇਟੀ ਦੇ ਈਓ ਸਾਹਿਬਾਨ ਨੇ, ਚਾਹੇ ਨਗਰ ਕੌਂਸਲ ਦੇ ਪ੍ਰਧਾਨ ਨੇ, ਚਾਹੇ ਉਰੇ ਸੀਵਰੇਜ ਬੋਰਡ ਦੇ ਚੇਅਰਮੈਨ ਨੇ, ਸੀਵਰੇਜ ਬੋਰਡ ਦੇ ਐਸਡੀਓ ਐਕਸੀਅਨ ਸਾਹਿਬ ਨੇ, ਸਭ ਕੋਲ ਰਿਟਨ ਤੇ ਐਸਡੀਐਮ ਸਾਹਿਬ ਨੂੰ ਵੀ ਅਸੀਂ ਮੈਮੋਰੈਂਡਮ ਵੀ ਦਿੱਤਾ, ਉਹਨਾਂ ਨੂੰ ਕੰਪਲੇਨ ਵੀ ਦਿੱਤੀ ਹੈ, ਪਰ ਉਹਨਾਂ ਵੱਲੋਂ ਕੋਈ ਵੀ ਇੱਦਾਂ ਦਾ ਹੱਲ ਨਹੀਂ ਕੀਤਾ ਗਿਆ ਤਾਂ ਕਿ ਲੋਕਾਂ ਨੂੰ ਇਸ ਚੀਜ਼ ਤੋਂ ਰਾਹਤ ਮਿਲ ਸਕੇ।
ਇਸ ਸਮੇਂ ਅਸੀਂ ਵਾਰਡ ਨੰਬਰ ਇੱਕ 'ਚ ਖੜ੍ਹੇ ਹਾਂ। ਪਿਛਲੇ ਦਿਨੀ ਅਸੀਂ ਵੱਖ-ਵੱਖ ਵਾਰਡਾਂ ਵਿੱਚ ਜਾ ਕੇ ਲਾਈਵ ਵੀ ਹੋਏ ਸੀ। ਇਸ ਸਮੇਂ ਵਾਰਡ ਨੰਬਰ ਇੱਕ ਦੀ ਬਸੰਤ ਕਲੋਨੀ ਵਿੱਚ ਖੜ੍ਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਪਾਣੀ ਦੀ ਸਮੱਸਿਆ ਹੈ, ਇਹ ਉਰੇ ਬਿਨਾਂ ਮੀਂਹ ਦੇ ਉੱਤੋਂ ਪਾਣੀ ਖੜ੍ਹਾ ਹੈ, ਕੋਈ ਮੀਂਹ ਵਾਲਾ ਪਾਣੀ ਨਹੀਂ ਹੈ, ਜਿਹਦੇ ਵਿੱਚ ਉਰੇ ਕੋਈ ਹੱਲ ਨਹੀਂ ਹੋ ਰਿਹਾ। ਬੱਚਿਆਂ ਨੂੰ ਡੇਂਗੂ ਹੋ ਰਿਹਾ, ਮਲੇਰੀਆ ਹੋ ਰਿਹਾ। ਕਮੇਟੀ ਵੱਲੋਂ, ਸੀਵਰੇਜ ਬੋਰਡ ਵੱਲੋਂ, ਕਿਸੇ ਵੱਲੋਂ ਵੀ ਲੋਕਾਂ ਦੀ ਸਾਰ ਨਹੀਂ ਫੜੀ ਜਾ ਰਹੀ। ਤੇ ਅਸੀਂ ਤੁਹਾਡੇ ਜ਼ਰੀਏ ਮੰਗ ਕਰਨਾ ਚਾਹੁੰਦੇ ਹਾਂ, ਪਹਿਲਾਂ ਵੀ ਕਈ ਵਾਰ ਮੰਗ ਕਰ ਲਈ ਔਰ ਐਤਕੀ ਬੜੇ ਸਖਤ ਤੌਰ ਤੇ, ਚਾਹੇ ਰਿਕੁਐਸਟ ਕਹਿ ਲਓ, ਚਾਹੇ ਥ੍ਰੈਟ ਕਹਿ ਲਓ, ਜਿਵੇਂ ਮਰਜ਼ੀ ਕਹਿ ਲਓ, ਅਗਰ ਸਾਡੀਆਂ ਮੰਗਾਂ, ਮਹੱਲੇ ਵਾਲਿਆਂ ਦੀਆਂ ਮੰਗਾਂ ਨਹੀਂ ਮੰਗੀਆਂ ਜਾਂਦੀਆਂ, ਤਾਂ ਜਿਹੜਾ ਵੀ ਅਗਲਾ ਸਟੈਪ ਮਹੱਲੇ ਵਾਲੇ, ਸਾਡੇ ਉਰੇ ਦੀਆਂ ਭੈਣਾਂ, ਸਾਡੀਆਂ ਬੀਬੀਆਂ, ਸਾਡੇ ਬਜ਼ੁਰਗ ਜੋ ਵੀ ਇਹ ਤੈਅ ਕਰਨਗੇ, ਅਸੀਂ ਉਹ ਸਟੈਪ ਚੱਕਾਂਗੇ। ਭਾਵੇਂ ਉਹ ਧਰਨੇ ਦਾ ਹੋਵੇ, ਭਾਵੇਂ ਉਹ ਰੇਲ ਰੋਕੋ ਦਾ ਹੋਵੇ, ਭਾਵੇਂ ਕੋਈ ਮਰਜ਼ੀ ਸਟੈਪ ਹੋਵੇ, ਜਿਵੇਂ ਮਹੱਲਾ ਵਾਸੀ ਕਹਿਣਗੇ। ਕਿਉਂਕਿ ਬੱਚੇ ਦੇਖ ਸਕਦੇ ਹੋ, ਇਹ ਬੱਚਿਆਂ ਦੇ ਜਦ ਤੁਸੀਂ ਘਰ ਵੜੋਗੇ ਨਾ ਜੀ, ਮੈਂ ਇਕੱਲੇ ਇਕੱਲੇ ਘਰ 'ਚ ਗਿਆ, ਕਈਆਂ ਦੇ ਘਰਾਂ ਦੇ ਵਿੱਚ ਪਾਣੀ ਆਉਂਦਾ, ਉੱਥੇ ਜਿਨ੍ਹਾਂ ਦੇ ਘਰ ਨਾਲ ਹੀ ਗੁਸਲਖਾਨੇ ਹੈ, ਵਾਸ਼ਰੂਮਸ ਨੇ, ਉੱਥੇ ਪਾਣੀ ਗੰਦਾ ਆਉਂਦਾ, ਪੀਣ ਵਾਲਾ ਪਾਣੀ ਗੰਦਾ ਆਉਂਦਾ। ਮਤਲਬ ਬੱਚਿਆਂ ਨੂੰ ਲੈ ਕੇ ਬਜ਼ੁਰਗਾਂ ਤੱਕ, ਨਾ ਤਾਂ ਬੱਚੇ ਕੋਈ ਸਕੂਲ ਜਾ ਸਕਦਾ ਇੰਨੇ ਪਾਣੀ ਦੇ ਵਿੱਚ, ਨਾ ਹੀ ਕੋਈ ਦੋਧੀ ਉਰੇ ਦੁੱਧ ਪਾਉਣ ਆਵੇ। ਮਤਲਬ ਜਿਹੜੀਆਂ ਡੇਲੀ ਨੀਡਸ ਦੀਆਂ ਵਸਤੂਆਂ ਨੇ, ਉਹ ਲੈ ਕੇ ਆਉਣ ਵੇਲੇ ਵੀ ਉਰੇ ਬੜੀ ਦਿੱਕਤ ਆਉਂਦੀ ਹੈ। ਤੇ ਮਾਨਯੋਗ ਦਫ਼ਤਰ ਸੀ ਐਮ ਸਾਹਿਬ ਦੇ ਬੇਨਤੀ ਹੈ, ਇਹ ਕੋਈ ਵਿਰੋਧੀ ਧਿਰ ਕਰਕੇ ਅਸੀਂ ਉਰੇ ਮੁੱਦਾ ਨਹੀਂ ਉਠਾ ਰਹੇ, ਨਾ ਉਰੇ ਕੋਈ ਰਾਜਨੀਤੀ ਚਮਕਾਉਣ ਆਏ ਹਾਂ। ਇਹ ਮੁੱਦਾ ਅਸਲ ਮੁੱਦਾ ਹੈ, ਸ਼ਹਿਰ ਦੇ ਲੋਕਾਂ ਦਾ ਮੁੱਦਾ ਹੈ, ਉਰੇ ਦੇ ਵਸਿੰਦਿਆਂ ਦਾ ਮੁੱਦਾ, ਕਿਉਂਕਿ ਇਹ ਆਬਾਦੀ ਉਹਨਾਂ ਨੂੰ ਵੋਟਾਂ ਵੇਲੇ ਤਾਂ ਦਿਖਦੀ ਹੈ, ਚਾਹੇ ਉਹ ਮਾਨ ਸਾਹਿਬ ਨੇ, ਚਾਹੇ ਉਹ ਕੋਈ ਵੀ ਹੈ। ਵੋਟਾਂ ਵੇਲੇ ਤਾਂ ਆ ਕੇ ਜੱਫੀਆਂ ਵੀ ਪਾਉਂਦੇ ਆ, ਆ ਕੇ ਗੋਡੇ ਹੱਥ ਵੀ ਲਾਉਂਦੇ ਆ, ਉਹ ਤੋਂ ਬਾਅਦ ਪੰਜ ਸਾਲ ਮਗਰੋਂ ਨਹੀਂ ਆਉਂਦੇ ਉਹ। ਇਹ ਤੁਸੀਂ ਲੋਕ, ਤੁਸੀਂ ਇਹਨਾਂ ਦੀ ਬਾਈਟਸ ਜਦੋਂ ਲਓਗੇ, ਤੁਹਾਨੂੰ ਆਪ ਦੱਸਣਗੇ ਵੀ ਉਰੇ ਕਿਹੜਾ ਉਹਨਾਂ ਕੋਲੇ ਆ ਕੇ ਗਿਆ ਔਰ ਇਹਦੀ ਕਦੇ ਸੁਣਵਾਈ ਨਹੀਂ ਲਈ।
ਤੁਸੀਂ ਇੱਕ ਸਮਾਜ ਸੇਵੀ ਤੌਰ ਤੇ ਇੱਕ ਸ਼ਹਿਰ ਦੇ ਵੱਖ-ਵੱਖ ਵਾਰਡਾਂ ਦੇ ਵਿੱਚ ਗਏ ਹੋ, ਕਿੱਦਾਂ ਦੇ ਹਾਲਾਤ ਲੱਗਦੇ ਨੇ ਤੁਹਾਨੂੰ?
ਹਾਲਾਤ ਬੜੇ ਮੰਦੇ ਆ ਜੀ, ਹਾਲਾਤਾਂ ਦੀ ਤਾਂ ਤੁਸੀਂ ਗੱਲ ਹੀ ਨਾ ਕਰੋ। ਇਹ ਤਾਂ ਡੁੱਬ ਮਰ ਕੇ ਜਿਹੜਾ ਪੋਲੀਟੀਕਲ ਸਿਸਟਮ ਹੈ ਉਹਨੂੰ ਡੁੱਬ ਮਰ ਜਾਣਾ ਚਾਹੀਦਾ ਇਦਾਂ ਦੇ ਹਾਲਾਤ ਦੇਖ ਕੇ, ਕਿਉਂਕਿ ਇਹ ਜਿਹੜੀ ਸਿਟੀ ਹੈ ਇਹ ਸੀਐਮ ਸਿਟੀ ਹੈ ਔਰ ਸੀਐਮ ਸਿਟੀ ਜਿਹੜੇ ਵੀ ਪੁਰਾਣੇ ਸੀਐਮ ਹੋਏ ਨੇ, ਪੁਰਾਣੇ ਮੁੱਖ ਮੰਤਰੀ ਸਾਹਿਬ ਹੋਏ ਹੈ, ਉਹਨਾਂ ਦੇ ਆਪਦੇ ਹਲਕਿਆਂ 'ਚ ਜਾ ਕੇ ਦੇਖੋ, ਪਤਾ ਲੱਗਦਾ ਵੀ ਸੀਐਮ ਸਾਹਿਬ ਦੀ ਹਲਕਾ ਹੈ। ਔਰ ਇਸ ਸਮੇਂ ਧੂਰੀ ਦੇ ਵਿੱਚ ਜਿਹੜੀਆਂ ਮੂੰਹ ਬੋਲਦੀਆਂ ਤਸਵੀਰਾਂ ਨੇ ਉਹ ਤੁਸੀਂ ਆਪ ਦੇਖ ਸਕਦੇ ਹੋ, ਚਾਹੇ ਉਹ ਜਨਤਾ ਨਗਰ ਦੀ ਗੱਲ ਹੈ, ਚਾਹੇ ਉਹ ਉਰੇ ਹਿੰਮਤਪੁਰਾ ਮੁਹੱਲਾ ਜਿਹੜਾ ਉੱਥੇ ਪਾਣੀ ਦੀ ਸਪਲਾਈ ਦੀ ਗੱਲ ਹੈ, ਚਾਹੇ ਉੱਥੇ ਸ਼ੇਰਪੁਰ ਰੋਡ 'ਤੇ ਘਰਾਂ ਦੇ ਵਿੱਚ ਆ ਭੜੋਲੀਆਂ ਦੇ ਵਿੱਚ ਪਾਣੀ ਜਿਹੜਾ ਅੰਦਰ ਵੜ ਰਿਹਾ, ਘਰਾਂ ਨੂੰ ਖਰਾਬ ਕਰ ਰਿਹਾ, ਚਾਹੇ ਵਾਰਡ ਨੰਬਰ ਇੱਕ ਦੀ ਗੱਲ ਹੈ, ਚਾਹੇ ਉਹ ਬਾ ਬਾਗੜੀਆਂ ਰੋਡ ਦੇ ਜਿਹੜੇ ਵਸਨੀਕ ਨੇ ਉਹਨਾਂ ਦੀ ਗੱਲ ਹੈ। ਹਰ ਪਾਸਿਓਂ ਇਹਨਾਂ ਨੇ ਬੁਰਾ ਹਾਲ ਕਰ ਦਿੱਤਾ ਸਾਡੇ ਲੋਕਾਂ ਦਾ।
ਕੀ ਕਹੋਗੇ ਤੁਸੀਂ ਇਸ ਬਾਰੇ?
ਅਸੀਂ ਵਾਰਡ ਨੰਬਰ ਇੱਕ ਦੇ ਵਸਨੀਕ ਆ ਜੀ। ਸਭ ਮੈਨੂੰ ਇੱਥੇ ਘੱਟੋ ਘੱਟ ਪੱਚੀ ਸਾਲ ਹੋ ਗਏ ਰਹਿੰਦੇ ਨੂੰ, ਇੱਥੇ ਕੋਈ ਸਹੂਲਤ ਨਹੀਂ ਹੈਗੀ ਸਾਨੂੰ ਪੱਚੀ ਸਾਲਾਂ ਤੋਂ ਹੀ। ਬਸੰਤ ਕਲੋਨੀ ਦੇ ਵਿੱਚ ਵਾਰਡ ਨੰਬਰ ਇੱਕ ਆ, ਕਾਗਜ਼ਾਂ ਦੇ ਵਿੱਚ ਅਸੀਂ ਇੱਕ ਨੰਬਰ ਵਾਰਡ 'ਚ ਆਉਂਦੇ ਹਾਂ, ਵੋਟਾਂ ਵੇਲੇ ਇੱਕ ਨੰਬਰ ਵਾਰਡ 'ਚ ਆਉਂਦੇ ਹਾਂ। ਜਦੋਂ ਕੋਈ ਕੰਮ ਹੁੰਦਾ, ਕੋਈ ਸਹੂਲਤ ਹੁੰਦੀ ਆ, ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਆਹ ਪਾਣੀ ਖੜ੍ਹਾ ਗਾ, ਇਹ ਮੀਂਹ ਦਾ ਨਹੀਂ ਹੈਗਾ ਪਾਣੀ।
ਇਹ ਬਾਰਾਂ ਮਹੀਨੇ ਤੀਹ ਦਿਨ ਪਾਣੀ ਐਸੇ ਲੋਟ ਖੜਾ ਰਹਿੰਦਾ। ਜੇ ਕਿਤੇ ਜਾਂਦੇ ਆ, ਸਾਰੇ ਕਿਤੇ ਰਿਟਰਨ 'ਚ ਵੀ ਦਿੱਤਾ ਹੋਇਆ ਸਾਡਾ, ਉਹ ਵੀ ਮਿਲੇ ਹੋਏ ਆ, ਕਹਿੰਦੇ ਨੇ ਹਾਂ ਜੀ ਕੰਮ ਹੋ ਜੂਗਾ, ਕੰਮ ਹੋ ਜੂਗਾ, ਕੰਮ ਹੋਇਆ ਨਹੀਂ। ਆਮ ਆਦਮੀ ਪਾਰਟੀ ਆਈ ਸੀਗੀ, ਇਹਨਾਂ ਨੇ ਆਸ਼ਵਾਸਨ ਦਿੱਤਾ ਸੀ, ਭਗਵੰਤ ਮਾਨ ਦੇ ਮਾਤਾ ਜੀ ਆਏ ਸੀਗੇ, ਉਹਨੇ ਕਹਿੰਦੇ ਪਹਿਲ ਦੇ ਆਧਾਰ 'ਤੇ ਤੁਹਾਡਾ ਕੰਮ ਕਰਾਵਾਂਗੇ। ਜਦੋਂ ਸਾਡੀ ਸਰਕਾਰ ਆਈ, ਮੁੜ ਕੇ ਸਾਨੂੰ ਕਿਸੇ ਨੇ ਮੂੰਹ ਨਹੀਂ ਦਿਖਾਇਆ। ਹੁਣ ਅਗਾਂਹ ਐਮ ਸੀ ਦੀਆਂ ਵੋਟਾਂ ਆ ਰਹੀਆਂ ਨੇ। ਅਸੀਂ ਸਾਰੇ ਮੁਹੱਲੇ ਵੱਲੋਂ ਆਮ ਆਦਮੀ ਪਾਰਟੀ ਦਾ ਖਾਸ ਕਰਕੇ ਬਾਈਕਾਟ ਕਰਾਂਗੇ। ਇੱਥੇ ਕੋਈ ਵੋਟ ਮੰਗਣ ਆਵੇ ਨਾ, ਨਾ ਸਾਡੇ ਮੁਹੱਲੇ 'ਚ ਕੋਈ ਬੰਦਾ ਖੜਾਉਣ ਆਮ ਆਦਮੀ ਪਾਰਟੀ ਦਾ।
ਅਗਲਾ ਸੰਘਰਸ਼ ਕੀ ਹੋਵੇਗਾ?
ਅਗਲਾ ਸੰਘਰਸ਼ ਦੇਖਾਂਗੇ, ਨਹੀਂ ਫਿਰ ਸਾਡੇ ਦਾ ਹੁਣ ਇਹ ਉੱਤੇ ਤੋਂ ਹੋਰ ਤਾਂ ਕੁਛ ਹੈ ਨਹੀਂਗਾ। ਜੇ ਧਰਨਾ ਲਾਉਣਾ ਪਿਆ ਧਰਨਾ ਲਾਵਾਂਗੇ, ਜਿੱਥੇ ਤੱਕ ਸਾਨੂੰ ਜਾਣਾ ਪਿਆ ਅਸੀਂ ਜਾਵਾਂਗੇ। ਪਹਿਲਾਂ ਤਾਂ ਇਹਨਾਂ ਨੂੰ ਇਹ ਪੁੱਛਣ ਵਾਲਾ ਹੋਣਾ ਚਾਹੀਦਾ ਸੀਵਰੇਜ ਬੋਰਡ ਨੂੰ ਵੀ ਜਦੋਂ ਪਾਣੀ ਦੀ ਨਿਕਾਸੀ ਕਿਸੇ ਪਾਸੇ ਹੈ ਹੀ ਨਹੀਂ, ਤੁਸੀਂ ਪਾਈਪ ਪਾ ਕੇ 'ਚ ਪਾਣੀ ਕਿਉਂ ਛੱਡਿਆ? ਕਾਗਜ਼ਾਂ 'ਚ ਹੀ ਸੀਵਰੇਜ ਪਾਤਾ, ਪਾਈਪ ਪਾ ਤੇ ਗਾਹਾਂ ਨਿਕਲਦਾ ਹੈ ਨਹੀਂ ਪਾਣੀ ਕਿਤੇ, ਉਹਨਾਂ 'ਚ ਹੀ ਪਾਣੀ ਛੱਡਤਾ। ਉਹ ਜਦੋਂ ਹੁਣ ਪਾਈਪ ਭਰ ਗਏ, ਪਾਣੀ ਬਾਹਰ ਨਿਕਲੀ ਜਾਂਦਾ, ਉਹਦੇ ਨਾਲੋਂ ਜ਼ਿਆਦਾ ਬੁਰਾ ਬੁਰਾ ਹਾਲ ਹੋ ਗਿਆ ਸਾਡਾ।
ਤੁਹਾਡੇ ਕਹਿਣ ਦਾ ਮਕਸਦ ਹੈ ਇੱਥੇ ਮਤਲਬ ਕਿ ਕਾਗਜ਼ਾਂ ਦੇ ਵਿੱਚ ਜਿਹੜੇ ਸੀਵਰੇਜ ਨੂੰ ਪਾ ਦੇ ਤੇ ਪਰ ਸਪਲਾਈ ਅੱਗੇ ਹੈ ਨਹੀਂ, ਕਨੈਕਸ਼ਨ ਅੱਗੇ ਹੈ ਨਹੀਂ।
ਹਾਂ, ਸਪਲਾਈ ਅੱਗੇ ਹੈ ਨਹੀਂ ਜੀ। ਪਾਣੀ ਉਹ ਜਿਹੜਾ ਸੀਵਰੇਜ ਪਾਇਆ ਸੀਗਾ, ਉਹ ਪਾਈਪ ਭਰ ਕੇ ਪਾਣੀ ਨਾਲ, ਹੁਣ ਪਾਣੀ ਓਵਰਫਲੋ ਹੋ ਰਿਹਾ, ਕਿੱਥੇ ਜਾਵੇ? ਕਮੇਟੀ ਵਾਲਿਆਂ ਨੂੰ ਵੀਹ ਦਿਨਾਂ ਬਾਅਦ, ਅਸੀਂ ਦਸ ਦਿਨਾਂ ਬਾਅਦ ਫੋਨ ਕਰਦੇ ਹਾਂ, ਮਹੀਨਾ ਮਹੀਨਾ ਉਹ ਨਹੀਂ ਆਉਂਦੇ ਟੈਂਕਰ ਕੱਢਣ ਵਾਸਤੇ। ਕਹਿੰਦੇ ਟੈਂਕਰ ਕੱਢ ਕੇ ਵੀ ਇੱਥੇ ਹੀ ਡੋਲ ਜਾਂਦੇ ਨੇ, ਕੱਢ ਕੇ ਵੀ ਲੈ ਕੇ ਜਾਂਦੇ, ਟੈ- ਕੱਢ ਕੇ ਵੀ ਇੱਥੇ ਹੀ ਡੋਲ ਜਾਂਦੇ ਨੇ ਮੁਹੱਲੇ ਦੇ ਵਿੱਚ ਹੀ ਉਹ।
ਮੇਰਾ ਨਾਮ ਕ੍ਰਿਸ਼ਨ ਕੁਮਾਰ ਹੈ ਜੀ, ਵਾਰਡ ਨੰਬਰ ਇੱਕ, ਬਸੰਤ ਕਲੋਨੀ ਧੂਰੀ, ਜੋ ਕਿ ਸਾਡਾ ਧੂਰੀ ਦਾ ਰਹਿਣ ਵਾਲਾ ਮੈਂ, ਜੋ ਕਿ ਸੀਐਮ ਸਿਟੀ ਜਾਣਿਆ ਜਾਂਦਾ। ਸੀਐਮ ਸਿਟੀ ਹੋਣ ਦੇ ਬਾਵਜੂਦ ਸਾਡੇ ਹਲਕੇ ਦਾ ਇੰਨਾ ਬੁਰਾ ਹਾਲ ਹੈ ਜੋ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਮੈਂ ਕਹਿੰਦਾ ਸੀਐਮ ਚਾਹੇ ਉਹਦਾ ਕੋਈ ਵੀ ਫੈਮਿਲੀ ਮੈਂਬਰ ਜਾਂ ਕੋਈ ਛੋਟੇ-ਮੋਟੇ ਅਫਸਰ ਦਾ ਹੀ ਫੈਮਿਲੀ ਮੈਂਬਰ ਨਾ, ਕੋਈ ਰਾਜਨੀਤਿਕ ਮੈਂ ਮੈਂਬਰ ਆ ਕੇ ਸਾਡੇ ਘਰੇ ਇੱਕ ਰਾਤ ਕੱਟ ਜੇ ਵੀ ਅਸੀਂ ਇੱਥੇ ਤੁਹਾਡਾ ਖਾਣਾ ਪਾਣੀ ਖਾਣਾ, ਮੈਂ ਕਹਿੰਦਾ ਜੇ ਉਹਦਾ ਵਰਤ ਨਾ ਰੱਖਿਆ ਗਿਆ ਨਾ ਤਾਂ ਕਿਹੋ। ਇੱਥੇ ਬੈਠ ਕੇ ਰੋਟੀ ਖਾਣਾ ਤਾਂ ਦੂਰ ਦੀ ਗੱਲ ਹੈ, ਪਕਾਉਣੀ ਵੀ ਔਖੀ ਹੋਈ ਪਈ ਆ। ਇੱਥੇ ਤੁਸੀਂ ਦੇਖੋ, ਫੋਟੋਆਂ ਲਓ, ਕਿੰਨਾ ਬੁਰਾ ਹਾਲ ਆ ਪਾਣੀ ਦਾ। ਬੱਚੇ ਲੰਘਦੇ ਨੇ ਪਾਣੀ ਦੇ ਵਿੱਚ, ਸਵੇਰੇ ਸਵੇਰੇ ਲੰਘਦੇ ਨੇ, ਸਾਡੇ ਘਰੋਂ ਸਕੂਲ ਘਰੇ ਜਾਂਦੇ ਨੇ ਪਹਿਲਾਂ, ਉਸ ਤੋਂ ਬਾਅਦ ਗੁਆਂਢੀਆਂ ਦੇ ਘਰੇ ਜਾ ਕੇ ਪੈਰ ਧੋ ਕੇ ਫੇਰ ਦੁਬਾਰਾ ਸਕੂਲ ਜਾਂਦੇ ਨੇ। ਇੰਨਾ ਬੁਰਾ ਹਾਲ ਆ ਤੇ ਬਿਮਾਰੀਆਂ ਕੰਨੀਓ ਇੰਨਾ ਬੁਰਾ ਹਾਲ ਆ, ਸਮੈਲ ਮਾਰਦੀ ਆ ਸਾਰਾ ਦਿਨ। ਮੈਨੂੰ ਖੁਦ ਨੂੰ ਤਿੰਨ ਸਾਲ ਹੋ ਗਏ ਬਿਮਾਰ ਪਏ ਨੂੰ। ਪੱਚੀ ਤੀਹ ਹਜ਼ਾਰ ਰੁਪਏ ਮੈਂ ਕੰਪਨੀ 'ਚ ਕਮਾਉਂਦਾ ਸੀਗਾ, ਅੱਜ ਮੈਂ ਛੇ ਹਜ਼ਾਰ ਰੁਪਏ ਮੇਰੀ ਘਰ ਵਾਲੀ ਕਮਾਉਂਦੀ ਆ ਤੇ ਉਹੀ ਡਾਕਟਰ ਦੇ ਘਰ ਪੂਰੇ ਹੁੰਦੇ ਨੇ। ਜੇ ਕਹੋ ਤਾਂ ਮੈਂ ਰਿਪੋਰਟਾਂ ਵੀ ਦਿਖਾ ਸਕਦਾ। ਚਾਰ ਚਾਰ ਹਜ਼ਾਰ ਰੁਪਏ ਦੀ ਦੋ ਦੋ ਮਹੀਨਿਆਂ ਬਾਅਦ, ਤਿੰਨ ਤਿੰਨ ਮਹੀਨਿਆਂ ਬਾਅਦ ਐਂਡੋਸਕੋਪੀ ਹੁੰਦੀ ਆ। ਡਾਕਟਰ ਕਹਿੰਦਾ ਇਨਫੈਕਸ਼ਨ ਵਾਲਾ ਕੀੜਾ ਆਇਆ ਕਿੱਥੋਂ? ਕਿੱਥੋਂ ਆਇਆ ਇਨਫੈਕਸ਼ਨ ਵਾਲਾ ਕੀੜਾ? ਕੋਈ ਉੱਪਰੋਂ ਹਵਾ 'ਚ ਤਾਂ ਉੱਡ ਕੇ ਨਹੀਂ ਆਇਆ, ਜਾਂ ਪਹਿਲਾਂ ਵਾਲੀਆਂ ਸਰਕਾਰਾਂ ਵੇਲੇ ਤਾਂ ਆਇਆ ਨਹੀਂ ਗਿਆ। ਇਹ ਪੰਦਰਾਂ ਸਾਲ ਹੋ ਗਏ ਜਿਹੜਾ ਅਸੀਂ ਜੂਝ ਰਹੇ ਹਾਂ ਇਹ ਗੰਦੇ ਪਾਣੀ ਨਾਲ। ਪੀਣ ਵਾਲੇ ਪਾਣੀ ਦੇ ਵਿੱਚ ਕੀੜਾ ਆ ਰਿਹਾ ਹੈਗਾ। ਕੋਈ ਚੈਕਿੰਗ ਕਰਨ ਵਾਲਾ ਆ ਜਾਂਦਾ ਹਸਪਤਾਲ 'ਚੋਂ, ਕੂਲਰ ਦਾ ਪਾਣੀ ਸਾਫ਼ ਕਰੋ ਜੀ ਹਫ਼ਤੇ ਬਾਅਦ, ਢੋਲ 'ਚ ਪਾਣੀ ਨਾ ਰੱਖੋ ਜੀ, ਹਫ਼ਤੇ ਬਾਅਦ ਸਾਫ਼ ਕਰੋ। ਕੀ ਇਹ ਪਾਣੀ ਨਹੀਂ ਦਿਖ ਰਿਹਾ ਉਹਨਾਂ ਨੂੰ? ਸਰਕਾਰਾਂ ਨੂੰ ਇਹ ਪਾਣੀ ਨਹੀਂ ਦਿਖ ਰਿਹਾ? ਮੈਂ ਕੋਈ ਮੌਕੇ ਦੀ ਸਰਕਾਰ ਨੂੰ ਨਹੀਂ ਕਹਿ ਰਿਹਾ, ਜਿਹੜੀਆਂ ਵੀ ਆਈਆਂ ਨੇ ਸਾਰੀਆਂ ਨੂੰ ਕਹਿ ਰਿਹਾ। ਸਾਡਾ ਜਿੱਦਾਂ ਦੇ ਅਸੀਂ ਰਹਿਣ ਲੱਗੇ ਉਰੇ ਘੱਟੋ ਘੱਟ ਤੀਹ ਪੈਂਤੀ ਸਾਲ ਹੋ ਗਏ, ਇੱਥੇ ਨਾ ਤਾਂ ਕੋਈ ਸੀਵਰੇਜ ਦਾ ਹੱਲ ਹੋਇਆ, ਨਾ ਕੋਈ ਪੀਣ ਵਾਲੇ ਪਾਣੀ ਦਾ ਹੱਲ ਹੋਇਆ। ਬਾਕੀ ਤਾਂ ਬਹੁਤ ਗੱਲਾਂ ਨੇ ਕਰਨ ਵਾਲੀਆਂ, ਪਰ ਜਿਹੜਾ ਸਾਡਾ ਮੇਨ ਮੁੱਦਾ ਹੈਗਾ ਪੀਣ ਵਾਲੇ ਪਾਣੀ ਦਾ ਤੇ ਸੀਵਰੇਜ ਦਾ, ਜੇ ਹੱਲ ਨਾ ਹੋਇਆ ਤਾਂ ਸਾਡੇ ਮਹੱਲੇ ਦੇ ਵਿੱਚ ਸਾਢੇ ਤਿੰਨ ਸੌ ਘਰ ਤੋਂ ਮੈਨੂੰ ਲੱਗਦਾ ਡੇਢ ਸੌ ਘਰ ਵੀ ਨਹੀਂ ਰਹਿਣਾ।
ਕਿਉਂਕਿ ਬੰਦੇ ਬਿਮਾਰ ਪੈ ਰਹੇ ਨੇ। ਕਿੰਨਾ ਟਾਈਮ ਕੱਟਣੇ? ਤਿੰਨ ਸਾਲ ਮੈਨੂੰ ਹੋ ਗਏ, ਮੈਨੂੰ ਲੱਗਦਾ ਸਾਲ ਕੁ ਹੋਰ ਕੱਟੂ ਮੈਂ। ਮਰਨਾ ਊਂ ਵੀ ਆ, ਮਰਨਾ ਊਂ ਵੀ ਆ, ਪਰ ਜੇ ਸਾਡਾ ਕੋਈ ਹੱਲ ਨਾ ਹੋਇਆ ਤਾਂ ਅਸੀਂ ਰੇਲਾਂ ਵੀ ਰੋਕਾਂਗੇ, ਰੋਡ ਤੇ ਵੀ ਬੈਠਾਂਗੇ, ਚਾਹੇ ਸਾਡੇ ਤੇ ਪਰਚੇ ਹੋ ਜਾਣ, ਚਾਹੇ ਕੁਝ ਹੋ ਜਾਣ। ਜੇ ਸਾਡਾ ਹੱਲ ਨਾ ਹੋਇਆ, ਬੱਚਿਆਂ ਪਿੱਛੇ ਸਾਨੂੰ ਚਾਹੇ ਜਾਨ ਦੇਣੀ ਪੈ ਜੇ, ਕੁਝ ਵੀ ਕਰਾਂਗੇ ਅਸੀਂ।